ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ। ਇੱਥੇ ਟਾਈਮ ਹੈਗਾ ਸੀਗਾ 8 ਵਜੇ ਦਾ ਤੇ ਬੱਚੇ ਚਲ ਗਏ ਆ ਆਪਣੇ ਸਕੂਲ, ਸਕੂਲ ਭੇਜ ਤੇ ਬੱਚੇ ਚਲ ਗਏ ਆ। ਤੇ ਇੱਥੇ ਕੂਲਰ ਕੱਢਿਆ ਸੀਗਾ, 2-3 ਦਿਨ ਹੋ ਗਏ ਬਾਹਰ, ਤੇ ਇਹਦਾ ਨਾ ਘਾਹ ਨਹੀਂ ਸੀ ਹੈਗਾ, ਮਤਲਬ ਘਾਹ ਖਰਾਬ ਹੋ ਗਿਆ ਤੇ ਉਹ ਪਿਛਲੀ ਵਾਰੀ ਅਸੀਂ ਸੁੱਟਤਾ ਸੀਗਾ। ਤੇ ਇੱਥੇ ਮੈਂ ਇਹਨਾਂ ਨੂੰ ਕਿਹਾ ਤੁਸੀਂ ਘਾਹ ਲਿਆਓ, ਪਾਈਏ ਇਹਨੂੰ ਤੇ ਮਤਲਬ ਹੁਣ ਲਾਇਆ ਕਰੀਏ। ਸਾਡੇ ਏਸੀ ਨਹੀਂ ਲੱਗਾ ਅਜੇ ਤੇ ਅਸੀਂ ਪਿਛਲੀ ਵਾਰ ਵੀ ਕੂਲਰ ਹੀ ਲਾਉਂਦੇ ਰਹੇ ਹਾਂ, ਕਮਰੇ 'ਚ ਰੱਖ ਲਈਦਾ ਵਾ। ਪਿਛਲੇ ਵਾਰ ਅਸੀਂ ਡਰਾਇੰਗ ਰੂਮ ਗਾੜੀ ਰੱਖ ਲੈਂਦੇ ਸੀਗੇ, ਬਾਰੀ ਖੋਲ੍ਹ ਕੇ ਨਾ, ਸ਼ੀਸ਼ਾ ਖੋਲ੍ਹ ਕੇ ਤੇ ਜਾਲੀ ਵਾਲੀ ਬਾਰੀ ਗਾੜੀ, ਮਤਲਬ ਕਿ ਬਾਹਰੋਂ ਠੰਡੀ ਹਵਾ ਸੀਗੀ, ਉੱਥੇ ਚਲਾਉਂਦੇ ਰਹੇ ਸੀ ਕਿ ਵਧੀਆ ਚੱਲਦਾ ਰਿਹਾ ਸਾਡੇ, ਮਤਲਬ ਕਿ ਸਰ ਜਾਂਦਾ ਰਿਹਾ। ਸਾਡੇ ਦੋ ਤੇ ਮੰਜੇ ਹੁੰਦੇ ਸੀ ਤੇ ਵਾਧੂ ਸਾਡੇ ਜੋਗੀ ਹਵਾ ਵਧੀਆ ਮਤਲਬ ਸਰਦਾ ਰਿਹਾ। ਤੇ ਹੁਣ ਨਾ ਇੱਕ ਨਾ ਇਹਦਾ ਫਤਿਹ ਨੇ ਸਵਿੱਚ ਤੋੜਿਆ ਵਾ ਤੇ ਉਹ ਵੀਰ ਨੂੰ ਆਖਿਆ ਸੀਗਾ ਕਿ ਆ ਜਿਓ, ਤੇ ਨਾਲੇ ਇੱਕ ਪਾਣੀ ਵਾਲੀ ਮੋਟਰ ਜਿਹੀ ਦਾ ਥੋੜ੍ਹਾ ਕੰਮ ਜਿਹਾ ਕਰਾਉਣ ਵਾਲਾ ਸੀਗਾ, ਉਹ ਕਰਾਉਣਾ ਸੀਗਾ। ਤੇ ਇਹਨਾਂ ਨੂੰ ਮੈਂ ਕਹਿੰਦੀ ਕਿ ਕਰਾ ਲਓ ਜੇ ਕਰਾਉਣਾ ਕੁਝ ਵੀ, ਤੇ ਕਹਿਣ ਡੇ ਮੈਂ ਆਖਿਆ ਵਾ ਤੇ ਆਪੇ ਆ ਜਾਊਗਾ। ਤੇ ਅਸੀਂ ਫਿਰ ਕੱਲ੍ਹ ਫੜ ਕੇ ਨਾ, ਇਹ ਵੀਰਵਾਰ ਦੀ ਵੀਡੀਓ, ਅਸੀਂ ਕੱਲ੍ਹ ਫੜ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਪਹਿਲਾਂ ਪਾਣੀ ਮਾਰ ਲਈਏ, ਰੱਖਿਆ ਤੇ ਅੰਦਰ ਹੀ, ਤੇ ਪਹਿਲਾਂ ਧੋ ਧੂ ਲਈਏ, ਉਸ ਤੋਂ ਬਾਅਦ ਇਹਨੂੰ ਆਪਾਂ ਮਤਲਬ ਉਹ ਬਣਾ ਜੂਗਾ ਤੇ ਫਿਰ ਆਪਾਂ ਅੰਦਰ ਰੱਖ ਕੇ। ਮੈਂ ਇਹਨਾਂ ਨੂੰ ਕਹਿੰਦੀ ਤੁਸੀਂ ਸ਼ਾਮਾਂ ਨੂੰ ਘਾਹ ਵੀ ਲੈ ਆਇਓ, ਤੇ ਕਹਿੰਦੇ ਠੀਕ ਵਾ। ਤੇ ਮੈਂ ਧੋ ਧੂ ਕੇ ਕਰਤਾ ਸੀਗਾ ਸਾਈਡ ਤੇ। ਉਸ ਤੋਂ ਬਾਅਦ ਆਪਾਂ ਆਹ ਵੀ ਧੋ ਲਏ ਸੀਗੇ, ਸਾਰਾ ਮਤਲਬ ਕਰਤਾ ਸੀ ਸਾਫ਼ ਸਾਫ਼ ਕਰਕੇ। ਉਸ ਤੋਂ ਬਾਅਦ ਮਤਲਬ ਝਾੜੂ ਮੈਂ ਟਾਈਮ ਨਾਲ ਹੀ ਲਾ ਲਿਆ। ਮੁੜ ਕੇ ਨਾ ਵਿਹੜੇ 'ਚ ਕਾਲਖ ਜਿਹੀ ਬੜੀ ਉੱਡਦੀ ਹੈ, ਬੜਾ ਮਤਲਬ ਹਵਾ ਜਦੋਂ ਚੱਲਦੀ ਹੈ ਨਾ, ਕੂੜਾ ਹੂੰਝਿਆ ਨਹੀਂ ਜਾਂਦਾ ਵੀ, ਤੇ ਮੈਂ ਹੂੰਝ ਲਿਆ ਸੀਗਾ। ਤੇ ਬਸ ਇੱਥੇ ਪੋਚਾ ਵੀ ਮਤਲਬ ਵੱਜਾ ਸੀਗਾ, ਥੋੜ੍ਹਾ ਹੀ ਰਹਿੰਦਾ ਸੀ, ਤੇ ਨਾਲ ਹੀ ਫਿਰ ਮੈਂ ਕੂਲਰ ਧੋ ਕੇ ਉਸ ਤੋਂ ਬਾਅਦ ਪੋਚਾ ਮਾਰਨ ਲੱਗ ਪਈ ਸੀਗੀ। ਤੇ ਅੰਦਰਾਂ ਦਾ ਮੈਂ ਬਾਅਦ 'ਚ ਕੀਤਾ ਸੀਗਾ, ਪਹਿਲਾਂ ਵਿਹੜੇ 'ਚ ਸਫਾਈ ਸਫੂਈ ਕਰਕੇ ਨਾ ਤੇ ਅੰਦਰਾਂ ਦਾ ਮੈਂ ਬਾਅਦ 'ਚ ਕੀਤਾ ਸੀਗਾ। ਇੱਥੇ ਮੈਂ ਲੱਗੀ ਹਾਂ ਪੋਚਾ ਮਾਰਨ ਤੇ ਕੂਲਰ ਆਪਾਂ ਧੋ ਕੇ ਕਰਤਾ ਵਾ ਸਾਈਡ ਤੇ, ਪੋਚਾ ਮਾਰਨ। ਇੱਕ ਨਾ ਗਰਮੀ ਇੰਨੀ ਜ਼ਿਆਦਾ ਆ ਨਾ, 3-4 ਦਿਨ ਹੋ ਗਏ, ਇੰਨੀ ਜ਼ਿਆਦਾ ਗਰਮੀ ਪੈਣ ਡਈ ਨਾ, ਬਹੁਤ ਮੰਦਾ ਹਾਲ ਵਾ। ਤੇ ਕੰਮ ਵੀ ਸਵੇਰੇ ਸਵੇਰੇ ਕਰ ਲਓ ਠੀਕ ਆ, ਉਸ ਤੋਂ ਬਾਅਦ ਤੇ ਦਿਲ ਨਹੀਂ ਕਰਦਾ ਕੰਮ ਕਰਨ ਨੂੰ ਵੀ। ਤੇ ਮੈਂ ਵੀ ਇੱਥੇ ਫਟਾਫਟ ਲੱਗੀ। ਮੈਨੂੰ ਇਹ ਕਿ ਬੱਚਿਆਂ ਇਹ ਮਤਲਬ ਪਹਿਲਾਂ ਮੈਂ ਬਾਹਰੋਂ ਕਰਦੀ ਹੁੰਦੀ ਬੱਚੇ ਤੋਰ ਕੇ, ਜਾਂ ਕਿਸੇ ਵੇਲੇ ਬੱਚਿਆਂ ਦੇ ਹੁੰਦੇ ਹੁੰਦੇ ਮੈਂ ਵਿਹੜਾ ਹੂੰਝ ਲੈਂਦੀ ਹਾਂ, ਵਿਹੜੇ 'ਚ ਝਾੜੂ ਜਿਹੜਾ ਲਾ ਲੈਂਦੀ ਹਾਂ, ਅੰਦਰਲਾ ਫਿਰ ਮੈਂ ਬਾਅਦ 'ਚ ਕਰਦੀ ਰਹਿੰਦੀ ਹਾਂ ਚੱਲ। ਤੇ ਬਸ ਇੱਥੇ ਪੋਚਾ ਲਾ ਕੇ ਉਸ ਤੋਂ ਬਾਅਦ ਮੈਂ ਮਤਲਬ ਮੰਮੀ ਤੇ ਪਾਪਾ ਨਹਾਉਣ ਲੱਗ ਪਏ ਸੀਗੇ ਤੇ ਮੈਂ ਰੋਟੀ ਬਣਾ ਤੀ ਇਹਨਾਂ ਨੂੰ।
ਕਿ ਇਹ ਚਾਹ ਬਣਾਈ ਤੇ ਨਾਲ ਰੋਟੀ ਬਣਾਈ। ਰੋਟੀ ਖਾ ਕੇ ਤੇ ਇਹ ਚੱਲ ਗਈ ਤੇ ਫਿਰ ਆਪਾਂ ਅੰਦਰਲੇ ਕੰਮ, ਮੈਂ ਅੰਦਰ ਝਾੜੂ ਪੋਚਾ ਜਿਹੜਾ ਬਾਅਦ 'ਚ ਕਰਦੀ ਹੁੰਦੀ ਹਾਂ। ਇਹਨਾਂ ਨੂੰ ਟਾਈਮ ਜਿਹੜਾ ਦੁਪਹਿਰ ਦਾ ਵਾ, 2:30 ਵੱਜ ਗਏ ਇੱਥੇ ਤੇ ਇੱਥੇ ਬੱਚੇ ਬਸ ਆਉਣ ਹੀ ਵਾਲੇ, ਉੱਪਰ ਹੋ ਗਿਆ 5 ਮਿੰਟ, 2:35 ਹੋ ਗਏ ਆ। ਤੇ ਬਸ ਇੱਥੇ ਮੈਂ ਲੱਗੀ ਹਾਂ, ਮੈਂ ਕਿਹਾ ਚੱਲ ਅੱਜ ਨਾ ਰੋਟੀ ਮੈਂ ਇੱਕ ਇੱਕ ਪਰੌਂਠੀ ਪਾਈ ਸੀ ਤੇ ਰੋਟੀ ਚੱਜ ਨਾਲ ਨਾ ਖਾ ਕੇ ਨਹੀਂ ਆਉਂਦੀ ਫਤਿਹ ਹੁਣੀ, ਨਾ ਤਾਂ ਖਾ ਕੇ ਜਾਂਦੇ ਸਵੇਰੇ, ਨਾ ਖਾ ਕੇ ਆਉਂਦੇ ਆ। ਤੇ ਮੈਂ ਕਿਹਾ ਚੱਲ ਮੈਨੂੰ ਨਾ ਆਪ ਨੂੰ ਵੀ ਅੱਜ ਸਵੇਰੇ ਨਾ ਅਸੀਂ ਟਾਈਮ ਨਾਲ ਹੀ ਰੋਟੀ ਖਾ ਲਈ ਸੀਗੀ। ਮਨਮੀਤ ਦੇ ਪਾਪਾ ਜਦੋਂ ਗਏ ਨਾ ਸਵੇਰੇ, ਮਤਲਬ ਉਦੋਂ ਰੋਟੀ ਖਾ ਲਈ ਸੀਗੀ। ਤੇ ਹੁਣ ਮੈਨੂੰ ਵੀ ਇੱਥੇ ਭੁੱਖ ਲੱਗੀ ਸੀਗੀ ਤੇ ਮੈਂ ਕਿਹਾ ਟਾਈਮ ਵਾਹਵਾ ਹੋ ਗਿਆ, 2:45 ਹੋ ਚੱਲੇ ਆ, 2:35 ਕੁ ਦਾ ਸੀਗਾ। ਤੇ ਇਹਦੀ ਮੈਂ ਵੇਖਣ ਡਈ ਬੱਚੇ ਵਾਲੀ ਬੱਸ, ਮੈਨੂੰ ਲੱਗਦਾ ਸੀਗਾ ਕਿ ਬੱਸ ਆ ਗਈ। ਬਸ ਅਜੇ ਮੈਂ ਰੋਟੀ ਲੱਗੀ ਸੀ ਲਾਉਣ ਤੇ ਅੱਜ 5 ਮਿੰਟ ਪਹਿਲਾਂ ਬੱਸ ਆ ਗਈ। ਤੇ ਇੱਥੇ ਬਸ ਮੈਂ ਚੱਲ ਗਈ ਸੀਗੀ ਬੱਚੇ ਲੈਣ ਬਾਹਰੋਂ ਤੇ ਬੱਚੇ ਲਿਆਣ ਕੇ ਤੇ ਆਵੇ ਬੱਚੇ ਆ ਗਏ ਆ ਆਪਣੇ ਘਰੇ। ਆਣ ਕੇ ਤੇ ਕੱਪੜੇ ਕੁੱਪੜੇ ਲਾਹ ਤੇ ਇਹਨਾਂ ਤੇ ਹੁਣ ਫਤਿਹ ਆਵੇ ਰਸੋਈ 'ਚ ਵਾ ਮੇਰੇ ਲਾਗੇ ਤੇ ਮੈਂ ਲੱਗੀ ਆ ਇੱਥੇ ਰੋਟੀ ਬਣਾ ਕੇ ਦੇਣ। ਪਹਿਲਾਂ ਇਹਨਾਂ ਜੂਸ ਪਿਆ ਸੀ ਥੋੜ੍ਹਾ ਜਿਹਾ ਤੇ ਪਹਿਲਾਂ ਆਉਂਦਿਆਂ ਸਾਰ ਹੀ ਕਹਿੰਦਾ, "ਮੰਮਾ, ਮੈਂ ਜੂਸ ਪੀਣਾ।" ਇਹਨੇ ਬੋਤਲ ਵੇਖ ਲਈ, ਫਿਰ ਮੈਂ ਕਿਹਾ ਦੀਦੀ ਨੂੰ ਵੀ ਦੇ ਆ। ਤੇ ਇਹਨਾਂ ਦੀ ਮੈਂ ਟਿਫਨ ਵੇਖਿਆ ਤੇ ਟਿਫਨ ਦੇ ਵਿੱਚ ਉਸ ਤਰ੍ਹਾਂ ਹੀ ਰੋਟੀ ਥੋੜ੍ਹੀ ਬਹੁਤੀ ਖਾਧੀ, ਅੱਧੀ ਅੱਧੀ ਰੋਟੀ ਖਾਧੀ ਇਹਨਾਂ ਨੇ। ਤੇ ਫਿਰ ਮੈਂ ਲੱਗੀ ਵੈਸੇ ਵੀ ਲਾਹੁਣ, ਫਿਰ ਮੈਂ ਤਿੰਨ ਪਰੌਂਠੀਆਂ ਫੇਰ ਲਾਈਆਂ, ਇੱਕ ਇੱਕ ਇਹਨਾਂ ਦੀ ਤੇ ਇੱਕ ਮੈਂ ਆਪਣੀ। ਤਿੰਨ ਪਰੌਂਠੀਆਂ ਲਾਹ ਕੇ ਤੇ ਇਹਨਾਂ ਨੂੰ ਤੇ ਮੈਂ ਦਹੀਂ ਦੇ ਨਾਲ ਦੇ ਦਿੱਤੀ ਸੀ ਬੱਚਿਆਂ ਨੂੰ, ਲੂਣ ਵਾਲੀ ਪਰੌਂਠੀ ਦਹੀਂ ਦੇ ਨਾਲ ਦੇ ਦਿੱਤੀ ਤੇ ਆਪ ਮੈਂ ਸਬਜ਼ੀ ਲਈ ਸੀਗੀ। ਇੱਥੇ ਨਾ ਫਤਿਹ ਨੇ ਮੈਂ ਦਹੀਂ ਕੌਲੀ 'ਚ ਪਾਇਆ ਵਾ ਤੇ ਫਤਿਹ ਕਹਿਣ ਡਿਆ ਸੀ, ਉੱਪਰ ਪਹਿਲਾਂ ਸਲੈਬ 'ਤੇ ਚੜ੍ਹਿਆ ਸੀਗਾ ਤੇ ਆਹ ਵੀ ਮੇਰੇ ਮਗਰ ਖਲੋਤਾ ਸੀ, ਕੁਰਸੀ ਰੱਖ ਕੇ ਤੇ ਉੱਪਰ ਚੜ੍ਹਨ ਲੱਗਾ, ਪਤਾ ਨਹੀਂ ਕਿਸ ਤਰ੍ਹਾਂ ਡਿੱਗਾ ਤੇ ਉਸ ਤੋਂ ਬਾਅਦ ਰੋਣ ਲੱਗ ਪਿਆ ਇੱਥੇ, ਬੜਾ ਜਿਹਾ ਰੋਇਆ। ਤੇ ਆਹ ਖੰਡ ਆਂਦਾ ਸੀ ਮੈਂ ਪਾਉਣੀ, ਮੰਮਾ ਮੈਨੂੰ ਫੜਾਓ, ਤੇ ਡੱਬੇ 'ਚ ਖੰਡ ਭਰਿਆ ਸੀ ਡੱਬਾ ਤੇ ਮੈਂ ਕਿਹਾ ਤੂੰ ਡੋਲ੍ਹ ਦੇਣੀ ਆ। ਫਿਰ ਮੈਂ ਆਪ ਪਾ ਕੇ ਦਿੱਤੀ ਇਹਨੂੰ ਖੰਡ ਤੇ ਫਿਰ ਮੈਂ ਕਿਹਾ ਚਲੋ ਅੰਦਰ ਬੈਠ ਕੇ ਰੋਟੀ ਖਾਓ ਦੋਵੇਂ ਭੈਣ ਭਰਾ। ਤੇ ਇੱਥੇ ਮੈਂ ਰੋਟੀ ਇਹਨਾਂ ਦੀ ਪਾ ਤੀ ਤੇ ਮੈਂ ਕਹਿੰਦੀ ਚੱਲ ਅੰਦਰ ਆ ਚੱਲੀਏ। ਇੱਥੇ ਇਹ ਆ ਰਾਤ ਦਾ, ਸ਼ਾਮ ਦਾ ਟਾਈਮ ਤੇ ਸੌਦਾ ਖਤਮ ਹੋਇਆ ਸੀ, ਮਨਮੀਤ ਦੇ ਪਾਪਾ ਲੈ ਕੇ ਆਏ ਸੀ ਸੌਦਾ। ਤੇ ਮੈਂ ਲੱਗੀ ਆ ਸਾਂਭਣ, ਮੈਂ ਸਾਂਭ ਸੂੰਭ ਲਵਾਂ, ਰੱਖ ਲਾਂ ਥੋੜ੍ਹਾ, ਇਹਦੇ ਵਿੱਚੋਂ ਸਾਰਾ ਕੁਛ ਕੱਢ ਲਾਂ ਸੌਦਾ ਜਿਹੜਾ ਕੀ ਕੀ ਲੈ ਕੇ ਆਏ ਆ। ਅਜੇ ਵੱਲੋਂ ਮੇਨ ਮੇਨ ਆਪਾਂ ਚੀਜ਼ਾਂ ਮੰਗਾਉਣੇ ਆ ਤੇ ਫਿਰ ਵੀ। ਤੇ ਮਨਮੀਤ ਹੋਣੀ ਡਏ ਸੀ ਪਹਿਲਾਂ ਬਾਹਰ ਖੇਡਣ ਡਏ ਸੀ, ਹੁਣ ਆ ਗਏ ਘਰੇ। ਤੇ ਮਨਮੀਤ ਨੂੰ ਨਾ ਕੱਲ੍ਹ 2 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ ਤੇ ਇਹਨੂੰ ਟਿਊਸ਼ਨ ਨਹੀਂ ਭੇਜਦੀ ਮੈਂ ਕਿ ਚੱਲ ਤੂੰ ਘਰੇ ਹੀ ਰਹਿ।
ਕਿ ਇਹ ਜਾਂਦੀ ਨਹੀਂ ਟਿਊਸ਼ਨ, ਇਹ ਟਿਊਸ਼ਨ ਨਹੀਂ ਭੇਜਦੀ ਇਹਨੂੰ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਅਤੇ ਇੱਕ ਸਕੂਲੋਂ ਮਤਲਬ ਥੱਕੇ ਹਾਰੇ ਆਉਂਦੇ, ਇੰਨੀ ਗਰਮੀ ਦੇ ਵਿੱਚ ਬਹੁਤ ਮੰਦਾ ਹਾਲ ਹੁੰਦਾ ਵਾ। ਅਤੇ ਇਸ ਕਰਕੇ ਮੈਂ ਇਹਨੂੰ ਨਾ ਭੇਜਦੀ ਅਤੇ ਨਾ ਹੀ ਇਹ ਜਾਂਦੀ ਹੈ, ਕਿਉਂਕਿ ਬੁਖਾਰ ਦਾ ਕਰਕੇ ਨਾ ਜਿੱਦ ਜਿਹੀ ਬੜੀ ਕਰਦੀ। ਇੱਕ ਤਾਂ ਅੱਜ ਨਾ ਸਕੂਲੇ ਇਹਦੇ ਹੱਥ 'ਤੇ ਡੈਕਸ ਵੱਜ ਗਿਆ ਨਾ, ਉਹਦਾ ਕਰਕੇ ਉਹਨੂੰ ਵੇਖ ਵੇਖ ਕੇ ਰੋਈ ਜਾਂਦੀ ਹੱਥ ਨੂੰ ਹੀ, ਮਤਲਬ ਫਿੱਸੀ ਜੇ ਜਾਂਦੀ ਐ ਐਵੇਂ ਮਾੜੀ ਜਿਹੀ ਮਤਲਬ ਸੱਟ ਹੋਵੇ ਨਾ ਮਾੜੀ ਜਿਹੀ, ਬੜੀ ਛੇਤੀ ਰੋਂਦੀ ਹੈ। ਦਬਕਾ ਵੀ ਮਾਰ ਦੋ ਨਾ ਮਨਮੀਤ ਨੂੰ, ਬਹੁਤ ਜਲਦੀ ਰੋਂਦੀ ਹੈ। ਅਤੇ ਇੱਥੇ ਮਨਮੀਤ ਦੇ ਪਾਪਾ ਲੈ ਕੇ ਆਏ ਬਰੱਸ਼ ਇਹਨਾਂ ਦੇ, ਅਤੇ ਬਰੱਸ਼ ਫੜ ਕੇ ਬਹਿ ਗਏ ਆਪੋ ਆਪਣੇ। ਅਤੇ ਬਸ ਮੈਂ ਤਾਂ ਸੌਦਾ ਸਾਂਭਣ ਡਈ ਅਤੇ ਫਤਿਹ ਹਟਦਾ ਨਹੀਂ, ਪਰਾਂ ਨਹੀਂ ਹਟਦਾ। ਮੈਂ ਕਿਹਾ ਪਰਾਂ ਹਟੇ। ਅਤੇ ਇਹਨਾਂ ਦੇ ਬਿਸਕਿਟ, ਨਮਕੀਨ, ਟੋਫੀਆਂ, ਰਸ, ਇਸ ਤਰ੍ਹਾਂ ਮਤਲਬ ਹਰ ਇੱਕ ਚੀਜ਼ ਇਹਨਾਂ ਦੇ ਖਾਣ ਪੀਣ ਵਾਲੀ ਆਈ ਸੀ। ਅਤੇ ਮੈਂ ਨਾ ਫਤਿਹ ਤੋਂ ਸਾਈਡ ਸਾਈਡ ਦੀ ਕੱਢਦੀ ਪਈ ਸੀਗੀ। ਮੈਂ ਕਿਹਾ ਜੇ ਫਤਿਹ ਨੇ ਵੇਖ ਲਈ ਨਾ ਹੁਣੇ ਹੀ ਬਿਸਕਿਟ ਵਗੈਰਾ ਕੁਛ ਵੀ ਵੇਖ ਲਿਆ ਤਾਂ ਇਹਨੇ ਮੁੜ ਕੇ ਨਾ ਰੋਟੀ ਨਹੀਂ ਖਾਣੀ। ਮੈਂ ਇਸ ਕਰਕੇ ਇਹਨੂੰ ਵਿਖਾਉਣ ਨਹੀਂ ਡਈ। ਮੇਰੇ ਲਾਗੇ ਖੜ੍ਹਾ ਸੀਗਾ, ਪਰ ਇਹਨੂੰ ਪਤਾ ਨਹੀਂ ਲੱਗਾ ਵੀ ਕਿ ਕੁਛ ਹੈਗਾ ਵਿੱਚ ਜਾਂ ਨਹੀਂ, ਕਿਉਂਕਿ ਮੁੜ ਕੇ ਰੋਟੀ ਨਹੀਂ ਖਾਂਦਾ ਵੀ, ਬਹੁਤ ਮਤਲਬ ਇਹ ਹੁੰਦਾ ਵਾ। ਅਤੇ ਬਸ ਇੰਨਾ ਕੁ ਸੌਦਾ ਲਿਆਂਦਾ ਥੋੜ੍ਹਾ ਜਿਹਾ, ਅਤੇ ਕਿੰਨਾ ਮਤਲਬ ਕਿ ਚਲੋ ਮੇਨ ਮੇਨ ਹੈ ਨਾ। ਇੱਥੇ ਨਾ ਜੋ ਦਾਲਾਂ, ਚਨੇ, ਮੈਂ ਮਤਲਬ ਹਰ ਇੱਕ ਚੀਜ਼ ਜਿਹੜੀ ਮੰਗਾ ਲਈ। ਮੈਂ ਹੁਣ ਗਰਮੀ ਆ ਨਾ, ਅਤੇ ਨਾਲੇ ਬੱਚੇ ਨਾ ਮਨਮੀਤ ਹੋਣੀ ਇਹਨਾਂ ਸੁੱਕੀ ਸਬਜ਼ੀ ਨਹੀਂ ਖਾਣੀ, ਜਿਸ ਤਰ੍ਹਾਂ ਭਿੰਡੀਆਂ, ਘੀਆ, ਕੱਦੂ ਵਗੈਰਾ, ਇਹਨਾਂ ਕੁਛ ਨਹੀਂ ਖਾਣਾ ਵੀ। ਇਹਨਾਂ ਕਹਿਣਾ ਮੈਨੂੰ ਦਾਲ ਬਣਾ ਦਿਓ। ਅਤੇ ਫਿਰ ਮੈਂ ਦਾਲਾਂ ਦੂਲਾਂ ਸਾਰਾ ਕੁਛ ਇੱਕ ਵਾਰੀ ਇਹਨਾਂ ਕੋਲ ਮੰਗਾ ਲਿਆ ਸੀ। ਅਤੇ ਪਰ ਮੈਂ ਨਾ ਦਾਲਾਂ ਖੋਲ੍ਹ ਕੇ ਡੱਬਿਆਂ 'ਚ ਨਹੀਂ ਪਾਉਂਦੀ ਵੀ। ਡੱਬੇ ਤਾਂ ਹੈਗੇ ਆ ਵਾਧੂ ਆ, ਪਰ ਮੈਨੂੰ ਨਾ ਸਹੀ ਜਿਹਾ ਲੱਗਦਾ, ਮੈਂ ਇਸ ਤਰ੍ਹਾਂ ਹੀ ਲਿਫਾਫੇ 'ਚ ਖੋਲ੍ਹਣੀ ਨਹੀਂ ਆ। ਇਸ ਤਰ੍ਹਾਂ ਬਸ ਆਪਾਂ ਵੱਡੇ ਡੱਬੇ ਦੇ ਵਿੱਚ ਨਹੀਂ ਜਿਹ 'ਚ ਮਤਲਬ ਸਾਰਾ ਇਕੱਠਾ ਸੌਦਾ ਰੱਖੀਦਾ, ਮੈਂ ਵੱਡੇ ਡੱਬੇ 'ਚ ਪਾ ਦਿੰਦੀ ਹੁੰਦੀ ਹਾਂ ਇਸ ਤਰ੍ਹਾਂ ਫੜ ਕੇ, ਕਿ ਜਦੋਂ ਧਰਨੀ ਉਦੋਂ ਕੱਢ ਲੈਣੀ ਆ। ਅਤੇ ਇਸ ਕਰਕੇ ਮੈਂ ਜ਼ਿਆਦੀਆਂ ਦਾਲਾਂ ਦੂਲਾਂ ਹੀ ਐਤਕੀ ਮੰਗਾਈਆਂ ਹੈਗੀਆਂ, ਕਿਉਂਕਿ ਇਹ ਸੁੱਕੀ ਸਬਜ਼ੀ ਬਹੁਤ ਘੱਟ ਖਾਂਦੇ, ਬੜਾ ਸਤਾਉਂਦੇ ਆ ਮਨਮੀਤ ਹੋਣੀ, ਕਿ ਬੜਾ ਤੰਗ ਕਰਦੇ ਆ। ਜਿਹੜੀ ਸਬਜ਼ੀ ਇਹਨਾਂ ਨਹੀਂ ਖਾਣੀ, ਇਹਨਾਂ ਨਹੀਂ ਖਾਣੀ। ਹੁਣ ਰਾਤੀ ਚਨੇ ਬਣਾਏ ਸੀ, ਮੇਰੀ ਇੱਥੇ ਚਨਿਆਂ ਦੀ ਸਬਜ਼ੀ ਹੈਗੀ ਸੀਗੀ, ਅਤੇ ਮੈਂ ਕੁਛ ਨਹੀਂ ਅੱਜ ਕੁਛ ਨਹੀਂ ਬਣਾਇਆ, ਸਿਰਫ ਚਨਿਆਂ ਦੀ ਸਬਜ਼ੀ ਨਾਲ। ਅਤੇ ਆਟਾ ਮੈਂ ਸਵੇਰੇ ਗੁੰਨਿਆ, ਜਦੋਂ ਬੱਚੇ ਸਕੂਲ ਜਾਂਦੇ ਉਦੋਂ ਗੁੰਨਦੀ ਹਾਂ, ਅਤੇ ਆਟਾ ਵੀ ਪਿਆ ਸੀਗਾ। ਅਤੇ ਅੱਜ ਵੀ ਮੈਂ ਮਤਲਬ ਜ਼ਿਆਦਾ ਵੀਡੀਓ ਜਿਹੜੀ ਨਹੀਂ ਬਣੀ। ਇੱਕ ਨਾ ਸਿਰ ਬੜਾ ਦਰਦ ਕਰਦਾ, ਨਾਲ ਲੱਤਾਂ ਬੜੀਆਂ ਦਰਦ ਕਰਦੀਆਂ ਵਾ, ਅਤੇ ਇਸ ਕਰਕੇ ਨਾ ਕੋਈ ਕੰਮ ਕੀਤਾ ਨਾ ਹੋਰ, ਇਸ ਤਰ੍ਹਾਂ ਹੀ ਮਤਲਬ ਕਿ ਚਾਹ ਪਾਣੀ ਬਣਾਇਆ। ਜਦੋਂ ਬੱਚੇ ਆਏ ਰੋਟੀ ਲਾਈ, ਦੁਪਹਿਰੇ ਰੋਟੀ ਲਾ ਕੇ ਖਾ ਗਏ। ਮੁੜ ਕੇ ਮੈਂ ਕਿਹਾ ਚੱਲ ਚਾਹ ਨਹੀਂ ਪੀਣੀ, ਪਰ ਜਦੋਂ ਚਾਹ ਦਾ ਟਾਈਮ ਜਿਹਾ ਹੋਵੇ ਨਹੀਂ ਰਿਹਾ ਜਾਂਦਾ ਹੈ ਨਾ। ਫਿਰ ਇੰਨਾ ਸਿਰ ਦੁਖਣ ਡਿਆ, ਫਿਰ 4 ਕੁ ਵਜੇ ਉੱਠ ਕੇ 4:15 ਚਾਹ ਬਣਾਈ, ਚਾਹ ਚੂਹ ਬਣਾ ਕੇ ਬੱਚਿਆਂ ਨੂੰ ਦਿੱਤੀ ਅਤੇ ਆਪ ਪੀਤੀ। ਉਸ ਤੋਂ ਬਾਅਦ ਮਤਲਬ ਮੈਂ ਚੱਲ ਗਈ ਫਿਰ ਗੁਰਦੁਆਰਾ ਸਾਹਿਬ ਸੇਵਾ, ਮਤਲਬ ਬਾਬੇ ਦੇ ਗਲੀ 'ਚ, ਮੈਂ ਚੱਲ ਸੇਵਾ ਕਰ ਆਉਂਦੇ ਹਾਂ। ਉੱਥੇ ਚੱਲ ਗਈ 10-15 ਮਿੰਟ ਉੱਥੇ, ਚਲੋ ਜਿੰਨੀ ਹੋਵੇ ਆਪਾਂ ਉਨੀ ਕੁ ਸੇਵਾ ਕਰ ਆਈਦੀ ਆ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ, ਕਿ ਹੋਰ ਮੇਰੇ ਤੋਂ ਜ਼ਿਆਦਾ ਵੀਡੀਓ ਨਹੀਂ ਬਣੀ, ਨਾ ਹੀ ਕੋਈ ਸ਼ੂਟ ਕੀਤਾ। ਤੇ ਚਲੋ ਜੀ, ਮੈਂ ਇੱਥੇ ਸਾਂਭ ਲਿਆ ਸਾਰਾ ਸੌਦਾ, ਥਾਂ ਥਾਈਂ ਰੱਖ ਲਿਆ। ਬਾਕੀ ਆ ਤੇਲ, ਸਰਫ, ਸਾਬਣ ਭਾਂਡਿਆਂ ਵਾਲਾ, ਨਹਾਉਣ ਵਾਲਾ, ਇਹ ਜੋ ਇਹ ਮੈਂ ਸਾਰਾ ਜਾਲੀ ਦੇ ਵਿੱਚ ਰੱਖ ਦਿੰਦੀ ਹਾਂ। ਮੈਂ ਡੱਬਿਆਂ 'ਚ ਨਹੀਂ ਰੱਖਦੀ, ਕਿਉਂਕਿ ਫਿਰ ਨਾ ਸਾਬਣ ਦੀ ਸਮੈਲ ਬੜੀ ਆਉਂਦੀ ਹੈ, ਸੌਦੇ ਵਿੱਚ ਆਉਣ ਲੱਗ ਪੈਂਦੀ। ਇਸ ਕਰਕੇ ਮੈਂ ਮਤਲਬ ਸੌਦੇ 'ਚ ਨਹੀਂ ਰੱਖਣਾ ਇਹਨੂੰ ਸਾਬਣ ਨੂੰ। ਸਾਬਣ ਨੂੰ ਮੈਂ ਡੱਬਿਆਂ 'ਚ ਹੀ ਰੱਖ ਦਿੰਦੀ ਹੁੰਦੀ, ਉਹ ਸੋਰੀ, ਜਾਲੀ 'ਚ ਰੱਖ ਦਿੰਦੀ ਹੁੰਦੀ ਹਾਂ। ਅਤੇ ਆ ਇੱਥੇ ਪੇਸਟ ਪੂਸਟ ਲਿਆਂਦੀ ਸੀ, ਖਤਮ ਹੋਈ ਸੀਗੀ ਪੇਸਟ, ਅਤੇ ਮੈਂ ਉਹ ਵੀ ਮਨਮੀਤ ਨੂੰ ਕਹਿਣ ਡਈ ਸੀਗੀ ਕਿ ਉੱਥੇ ਰੱਖ ਦੇ, ਫਤਿਹ ਨੂੰ ਕਹਿਣ ਡਈ ਸੀਗੀ। ਫਤਿਹ ਕਹਿਣ ਡਿਆ ਕਿ ਹੁਣ ਬਰੱਸ਼ ਕਰਕੇ ਆਉਣਾ। ਮੈਂ ਨਹੀਂ, ਹੁਣ ਨਹੀਂ ਕਰਨਾ, ਸਵੇਰੇ ਕਰੀਂ। ਇਹ ਨਾ ਪੇਸਟ ਬਹੁਤ ਜ਼ਿਆਦਾ ਖਰਾਬ ਕਰਦਾ ਵਾ। ਅਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਓਕੇ ਜੀ, ਬਾਏ, ਗੁੱਡ ਨਾਈਟ।